ਬੀਤੇ ਦਿਨ ਹਰਦੀਪ ਸਿੰਘ ਨਿੱਜਰ, ਜਿਸ ਦਾ ਕੈਨੇਡਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਤੇ ਇਸੇ ਕਤਲ ਮਾਮਲੇ ਦੇ ਆਰੋਪੀਆਂ ਨੂੰ ਜ਼ਮਾਨਤ ਤੇ ਰਿਹਾ ਕੀਤੇ ਜਾਣ ਦੀਆਂ ਖਬਰਾਂ ਖੂਬ ਚਲਾਈਆਂ ਗਈਆਂ। ਭਾਰਤੀ ਮੀਡੀਆ ਹਾਊਸਸ ਦੇ ਵੱਲੋਂ ਚਲਾਈਆਂ ਇਹਨਾਂ ਖਬਰਾਂ ਦਾ ਹੀ ਹੁਣ ਖੰਡਨ ਕੀਤਾ ਜਾ ਰਿਹਾ। ਦਰਅਸਲ ਦੱਸਿਆ ਜਾ ਰਿਹਾ ਕਿ ਇਸ ਕਤਲ ਮਾਮਲੇ ਦੇ ਵਿੱਚ ਜਿਹੜੇ ਚਾਰ ਆਰੋਪੀ ਪੁਲਿਸ ਦੇ ਵੱਲੋਂ, ਕੈਨੇਡਾ ਪੁਲਿਸ ਦੇ ਵੱਲੋਂ ਫੜੇ ਗਏ ਸੀ, ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ। ਪਰ ਹੁਣ ਇਹਨਾਂ ਖਬਰਾਂ ਦਾ ਹੀ ਖੰਡਨ ਹੁੰਦਾ ਨਜ਼ਰ ਆ ਰਿਹਾ ਹੈ। ਆਖਿਰ ਸੱਚਾਈ ਕੀ ਹੈ ਕਿ ਵਾਕਈ ਦੇ ਵਿੱਚ ਕੈਨੇਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਉਹ ਚਾਰ ਆਰੋਪੀ ਰਿਹਾ ਕਰ ਦਿੱਤੇ ਗਏ ਨੇ ਜਾਂ ਫਿਰ ਨਹੀਂ, ਇਸੇ ਤੇ ਹੀ ਪੂਰੀ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਚਾਰ ਆਰੋਪੀ ਫੜੇ ਗਏ ਸੀ, ਉਹਨਾਂ ਦੇ ਵਿੱਚ ਕਰਨ ਬਰਾੜ, ਅਮਨਦੀਪ ਸਿੰਘ, ਕਮਲਪ੍ਰੀਤ ਸਿੰਘ ਤੇ ਕਰਨਪ੍ਰੀਤ ਸਿੰਘ ਮੌਜੂਦ ਨੇ, ਜਿਹੜੇ ਪੁਲਿਸ ਕਸਟਡੀ ਦੇ ਵਿੱਚ ਹਨ ਜਾਂ ਨਹੀਂ, ਇਸੇ ਤੇ ਹੀ ਗੱਲਬਾਤ ਕਰਾਂਗੇ। ਫੋਨ ਲਾਈਨ ਤੇ ਪਰਮਿੰਦਰ ਸਿੰਘ ਬਰਿਆਨਾ, ਡਿਪਟੀ ਐਡੀਟਰ ਜੁੜੇ ਹੋਏ ਨੇ। ਬਰਿਆਨਾ ਜੀ, ਬੇਹੱਦ ਅਹਿਮ ਖਬਰ, ਹੁਣ ਇਸੇ ਖਬਰ ਦਾ ਜਿਹੜਾ ਉਹ ਖੰਡਨ ਕੀਤਾ ਜਾ ਰਿਹਾ ਹੈ।
ਜੀ, ਕੱਲ ਸਾਰੇ ਮੀਡੀਆ ਤੇ ਤਕਰੀਬਨ ਇਹ ਖਬਰ ਨਸ਼ਰ ਹੋਈ ਕਿ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੇ ਵਿੱਚ ਚਾਰ ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੇ ਵਿੱਚ ਕਰਨ ਬਰਾੜ ਅਹਿਮ ਆ, ਔਰ ਉਹਨਾਂ ਦੀ ਜ਼ਮਾਨਤ ਮਿਲ ਚੁੱਕੀ ਆ। ਖੈਰ, ਉਸ ਵਕਤ ਇਸ ਖਬਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ, ਖਾਸ ਕਰਕੇ ਸਿੱਖ ਹਲਕਿਆਂ ਦੇ ਵਿੱਚ ਇਸ ਖਬਰ ਦਾ ਵੱਡਾ ਪ੍ਰਤੀਕਰਮ ਜਿਹੜਾ ਆ ਦੇਖਿਆ ਗਿਆ।